ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਤਿੰਨ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਚੰਗੇ ਦੁੱਧ ਵਾਲੀਆਂ ਤੇ ਆਹ ਤਿੰਨ ਮੱਝਾਂ, ਇਹ ਵੀ ਤਿੰਨੇ ਸੂਈਆਂ ਸਵਾਈਆਂ। ਤੇ ਬਾਕੀ ਪੁੱਛਦੇ ਹਾਂ ਵੀਰ ਜੀ ਨਾਲ ਇਹਨਾਂ ਬਾਰੇ ਡਿਟੇਲ, ਕਰਦੇ ਹਾਂ ਵੀਰ ਜੀ ਨਾਲ ਗੱਲਬਾਤ। ਇਸੇ ਤਰ੍ਹਾਂ ਵੀਡੀਓ ਦੇ ਨਾਲ ਬਣੇ ਰਹੋ ਤੇ ਐਂਡ ਤੱਕ ਜਰੂਰ ਵੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਦੀ, ਬਹੁਤ ਬਹੁਤ ਮਿਹਰਾਂ ਹੋਣੀਆਂ।
ਚਲੋ ਵਧੀਆ। ਹਾਂਜੀ।
ਬਾਕੀ ਹੋਰ ਸਾਰੇ ਵੀਰ ਭੈਣ ਭਰਾ ਵੀਡੀਓ Pala Dairy ਨੂੰ ਵੇਖਣ ਵਾਲਿਆਂ ਨੂੰ ਮੇਰੇ ਨਾਲ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਵੱਧ ਤੋਂ ਵੱਧ ਲਾਈਕ ਕਮੈਂਟ, ਵੀਡੀਓ ਨੂੰ ਸ਼ੇਅਰ ਕਰੋ ਤੇ ਤੁਹਾਨੂੰ ਜਿਹੜੀ ਰੋਜ਼ ਅਸੀਂ ਦੂਜੇ ਤੀਜੇ ਦਿਨ ਨਵੀਂ ਨਵੀਂ ਵੀਡੀਓ ਵਿਖਾ ਸਕੀਏ।
ਹਾਂਜੀ।
ਤੇ ਬਾਕੀ ਸਭ ਤੋਂ ਪਹਿਲਾਂ ਆਪਣਾ ਐਡਰੈਸ ਦੇ ਦਈਏ। ਪਿੰਡ ਆਪਣਾ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਬਿਲਕੁਲ ਸਾਨੂੰ ਚਾਰ ਕਿਲੋਮੀਟਰ ਪੈਂਦਾ ਵਾ।
ਹਾਂਜੀ। ਹਾਂਜੀ।
ਤੇ ਨੰਬਰ ਆਪਣੇ ਹੈਗੇ ਆ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
ਹਾਂਜੀ। ਹਾਂਜੀ।
ਨੰਬਰ ਹੈਗਾ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
ਹਾਂਜੀ। ਠੀਕ ਹੈ।
ਇਹੋ ਨੰਬਰ ਦੇਣਾ ਵੀਡੀਓ 'ਚ ਅੱਜ।
ਠੀਕ ਹੈ ਜੀ।
ਤੇ ਬਾਕੀ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਬਿਲਕੁਲ ਮਾਲ ਸਾਫ ਸੁਥਰਾ ਆਪਣੇ ਕੋਲ ਹੁੰਦਾ ਵਾ।
ਹਾਂਜੀ।
ਬਾਕੀ ਸਾਡੀ ਇਹ ਹਰ ਵਾਰੀ ਬੇਨਤੀ ਤੇ ਹਰ ਵਾਰੀ ਕਰਦੇ ਰਿਹਾ ਕਰਾਂਗੇ।
ਹਾਂਜੀ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਇੱਕੋ ਰਾਏ ਵਾ।
ਦੋ ਢਾਈ
ਹਾਂਜੀ।
ਇੱਕ ਰਾਏ ਇਹ ਆ ਵੀ ਸਵੇਰੇ ਸ਼ਾਮ ਨੂੰ ਡੰਗਰ ਸਾਡਾ ਚੋ, ਸਵੇਰੇ ਫੇਰ ਚੋ।
ਹਾਂਜੀ। ਠੀਕ ਹੈ ਜੀ।
ਇਹ ਨਹੀਂ ਕਿ ਵੀ ਸ਼ਾਮ ਨੂੰ ਚਵਾ ਕੇ ਕਹਿ ਦਾਂ ਵੀ ਨਹੀਂ ਸਵੇਰੇ ਚੋਣਾ ਨਹੀਂਗਾ।
ਹਾਂਜੀ।
ਸ਼ਾਮ ਨੂੰ ਚਵਾਵਾਂਗੇ ਤਾਂ ਸਵੇਰੇ ਵੀ ਚਵਾਵਾਂਗੇ, ਉਹਨਾਂ ਤੋਂ ਡੰਗਰ ਸਾਡਾ ਦਊਗਾ ਟਾਈਮ ਨਾਲ ਤੇ ਡੰਗਰ ਵਾਲਾ ਲੈ ਜੇ, ਨਹੀਂ ਤੁਹਾਨੂੰ ਖਰਚਾ ਦੇਵਾਂਗੇ।
ਠੀਕ ਹੈ ਜੀ। ਠੀਕ ਹੈ।
ਹਾਂ ਜਾਂਦਾ।
ਟਾਈਮੋ ਟਾਈਮ ਹੀ ਚੋਂਗੜ ਚਵਾ ਕੇ ਦੇਵਾਂਗੇ, ਸ਼ਾਮ ਦੀ ਚਵਾਈ ਤੇ ਸਵੇਰ ਦੀ ਚਵਾਈ ਫਿਰ ਉਸੇ ਟਾਈਮ ਤੇ ਅਗਲਾ ਕਰਦੇ।
ਠੀਕ ਹੈ ਜੀ।
ਦੁੱਧ ਪੂਰਾ ਉਹਦੇ ਪੈਸੇ ਦੇਵੇ, ਜਿਹੜੇ ਡੰਗਰ ਲੱਦ ਕੇ ਲੈ ਜੇ। ਇਹ ਨਹੀਂ ਇੱਕੋ ਟਾਈਮ ਚਵਾਈ ਕਰਾ ਕੇ ਕਵਾਂਗੇ ਵੀ ਨਹੀਂ, ਦੋਵੇਂ ਟਾਈਮ ਚਵਾਈ ਕਰਾਵਾਂਗੇ।
ਠੀਕ ਹੈ ਜੀ।
ਅਸੀਂ ਉਸੇ ਵੇਲੇ ਵੀਡੀਓ ਬਣਾ ਕੇ ਉਸੇ ਵੇਲੇ ਪਾ ਦਿੰਦੇ, ਟਾਈਮ ਖਾ ਦੋ
ਹੁਣੇ ਵੀਡੀਓ ਬਣ ਲੱਗੀ ਆ, ਸਵੇਰ ਦਾ ਟਾਈਮ ਜੇ, ਆਹ ਵੇਖੋ ਦਸ ਪੰਜਾਹ ਹੋਏ ਆ।
ਆ ਟਾਈਮ। ਤਰੀਕ ਵੀ ਵੇਖ ਲਓ, ਅੱਠ ਤਰੀਕ ਆ ਦਸਵਾਂ ਮਹੀਨਾ ਜੀ।
ਹਾਂਜੀ ਹਾਂਜੀ।
ਤੇ ਹੁਣੇ ਵੀਡੀਓ ਭੈਣੀ ਅੱਧੇ ਪੌਣੇ ਘੰਟੇ ਚ ਘੰਟੇ ਚ ਪੈ ਜੂਗੀ।
ਹਾਂਜੀ, ਅੱਠ ਤਰੀਕ ਦਾ ਮਹੀਨਾ।
ਹਾਂਜੀ, ਤੇ ਬਾਕੀ ਚਲੋ ਲਾਓ ਕੰਮ ਜੀ, ਚਲੋ
ਹਾਂਜੀ।
ਆ ਝੋਟੀ ਦੂਜੇ ਫਿਰ ਸੂਈ ਜੇ,
ਸੂਈ ਹੈ ਵੀਰ ਜੀ?
ਸੂਈ ਤਾਂ ਇਹ ਹੋ ਗਿਆ ਪੰਦਰਾਂ ਦਿਨ ਸੂਈ ਨੂੰ।
ਠੀਕ ਹੈ ਜੀ, ਖੋਲੋ।
ਚੰਗਾ ਕਰ ਦੋ।
ਐਨੂੰ ਕਰ ਲਾ। ਚਲੋ ਜੀ,
ਇਹ ਕਿੰਨਵਾਂ ਸੂਆ ਆ ਗਿਆ ਜੋ?
ਦੂਜਾ ਸੂਆ ਜਿਹੜੀ ਮਹੀਂ ਭਰ ਵੇਖ ਕਿੱਡਾ ਆਪਾਂ ਜਗਾਫਾ ਵੇਖ ਕਿੱਡਾ
ਦੂਜਾ ਫੋਟੋ
ਹਾਂਜੀ ਹਾਂਜੀ, ਬਹੁਤ ਮੈਂ ਵਜਨ ਵਾਲੀ ਆ ਤੇ।
ਦੇਖੋ ਛੋਟੀ
ਬੜੀ ਵਜਨ ਵਾਲੀ
ਵੱਡੀ ਹੈ, ਨਿੱਕੀ ਜਿਹੀ
ਹਾਂਜੀ।
ਚੰਗੀ ਭਲੀ ਮੈਂ ਜਿਹਨੂੰ ਕਹਿੰਦੇ ਆ ਕਿ ਉਹ ਆ।
ਵੱਡੀ ਚੰਗੀ ਤੇ ਵੱਡੀ
ਬੱਜੀਆਂ ਵੀ ਵੀਰ ਜੀ ਇਹੋ ਜਿਹੀਆਂ ਘੱਟ ਸੋਹਣੀਆਂ ਲੱਗਦੀਆਂ।
ਮੈਂ ਨਾ ਗੱਲਾਂ ਹੀ ਗਾਂ ਦੀਆਂ ਕਰਮ ਵਾਲੀ ਦੀਆਂ। ਦੁੱਧ ਵੀ ਬਾਰਾਂ ਲੀਟਰ ਲੀਟਰ ਨਾਲ ਮਿਣ ਗਿਆ ਵੇਖ ਲਓ।
ਹਾਂਜੀ।
ਇਹ ਨਹੀਂ ਹੈ ਕਿ ਵੀ ਗੱਲਾਂ ਬਾਤਾਂ ਨਾਲ ਕਹਿ ਦਈਏ ਵੱਡੀ ਹੈ ਚੰਗੀ ਤੇ ਹੋਵੇ ਨਾ, ਅਗਲਾ ਆਪੇ ਆਣ ਕੇ ਵੇਖੋ ਦੱਸੂਗਾ।
ਹਾਂਜੀ ਹਾਂਜੀ, ਬਾਕੀ ਮੇਰਾ ਜਿਹੜਾ ਵੀਰ ਆਊ ਇੱਥੇ ਉਹਨੇ ਵੇਖ ਹੀ ਲੈਣੀ।
ਇਹ ਨਹੀਂ ਵੀ ਵੀਡੀਓ ਵੱਡੀ ਕਰਕੇ ਬਣਾ ਦਈਏ ਤੇ ਨਿੱਕੀ ਹੋਵੇ। ਤਸੱਲੀ ਕਰੇ।
ਹਾਂਜੀ।
ਕੱਦ ਵੇਖ ਲਓ ਮੈਂ ਕਿੱਡਾ ਵਾ।
ਵੱਡੀ ਮੈਂ ਵਾਂ।
ਦੁੱਧ ਬਾਰਾਂ ਕਿਲੋ ਦਵਾਂ ਲੀਟਰ ਨਾਲ ਮਿਣ ਕੇ। ਤੇ ਉਂਗਲ ਜਿੱਡੀ ਮੋਟੀ ਧਾਰ ਆ ਤੇ ਚੌੜੀ ਵੇਖ ਲਓ ਕਿੱਡੀ ਮੈਂ ਤੋਂ।
ਠੀਕ ਹੈ ਜੀ।
ਕਟਾ ਮਗਰ ਦੇ ਪੰਦਰਾਂ ਕੋਈ ਵੀਹ ਦੇ ਨਾਲੇ ਦੋ ਚਾਰ ਦਿਨ ਕੋਈ ਵੱਧ ਨਾਲੇ ਘੱਟ ਨਾਲੇ ਕਿਹੜੀ ਹੈ ਦੋ
ਮਹੀਨਾ ਗਿਣ ਲੈ ਕੋਈ,
ਹਾਂਜੀ।
ਨਹੀਂ ਮਹੀਨੇ ਨਹੀਂ ਵਾ।
ਚੱਲ ਗਿਣ ਲੈ ਕੋਈ ਚੀਜ਼। ਚਲੋ
ਸਭ ਲੈਵਾ ਪਿੱਛੇ ਮੈਂ ਤੇ ਕੈਮਰਾ ਮਾਰੋ ਇੱਕ ਵਾਰੀ ਮੜਿਆ।
ਤੇ ਦੱਸੋ ਰੇਟ ਫਿਰ।
ਬੜੀ ਸਾਫ਼ ਮੈਂ ਵਾਂ, ਜਵਾਬ ਇਦਾਂ ਦਾ ਵੀ ਗੱਲਾਂ ਗਾਂਹ ਦੀਆਂ।
ਵੇਖੋ ਕੀ ਚੀਜ਼ ਆ।
ਹਾਂਜੀ ਹਾਂਜੀ।
ਤੇ ਕੋਈ ਟਾਈਮ ਨਹੀਂ ਲੱਗਾ,
ਟਾਈਮ ਵਾਲੀ ਗੱਲ ਕਰਦੀ, ਸ਼ਾਮਾਂ ਨੂੰ ਚੋਗਾ ਸਵੇਰੇ ਚੋਵੇ, ਇਹ ਥੋੜਾ ਵੀ ਡੱਕੀਆਂ ਵਾ, ਚੋਈਆਂ ਸਾਫ਼ ਕੀਤੀਆਂ ਚੋਰੀਆਂ ਹੋਈਆਂ।
ਤਸੱਲੀ ਕਰ ਲੈ ਬਸ ਬਸ।
ਹਾਂਜੀ।
ਇਹਨਾਂ ਦਾ ਡਰ ਥੋੜੀ ਕੋਈ।
ਡਰ ਕਰਦਾ ਅਸੀਂ ਆਪ ਦੁੱਧ ਵੇਚਣ ਦੇ, ਆਪ ਆਪ ਦਸ ਵੀਹ ਮਹੀਆਂ ਬੱਚੀਆਂ ਕਿਹੜੀ ਵੀ ਇੱਕ ਅੱਧੀ ਆ, ਤੇ ਦਸ ਵੀਹ ਹਰ ਰੋਜ਼ ਹੁੰਦੀਆਂ ਵਾ।
ਹਾਂ ਕੋਈ ਗੱਲ
ਆਪਾਂ ਆਪ ਦੁੱਧ ਦਾ ਕੰਮ ਕਰਦੇ, ਦੁੱਧ ਅਸੀਂ ਆਪ ਦੋ ਚਾਰ ਹਜ਼ਾਰ ਦਾ ਰੋਜ਼ ਵੇਚਦੇ ਆ। ਜਿਹੜੀ ਵੀ ਅੱਗੇ ਕੋਈ ਇੱਕ ਅੱਧੀ ਆ ਜਾਂਦੀ, ਇੱਕ ਅੱਧੀ ਚੱਲ ਜਾਂਦੀ ਆ,
ਹਾਂਜੀ ਹਾਂਜੀ।
ਆ ਟਾਈਮ ਪਾਸ ਕਰਾ ਦਿਆ
ਤੇ ਟਾਈਮ ਪਾਸ ਰੱਬ ਦੀ ਮਿਹਰ ਨਾਲ ਪਰਮਾਤਮਾ ਡਿਆ ਕਰਨ ਬਹੁਤ ਵਧੀਆ। ਤੇ ਗਾਵਾਂ ਕੱਲ੍ਹ ਵੀ ਤਿੰਨ ਚਾਰ ਵੇਚੀਆਂ, ਪਰਸੋਂ ਵੀ ਵੇਚੀਆਂ, ਹੁਣ ਫੇਰ ਲਿਆ ਕੇ ਬੱਚੀਆਂ ਵੇਖੋ।
ਹਾਂਜੀ ਹਾਂਜੀ। ਹਾਂਜੀ।
ਤੇ ਮੁੱਲ ਇਹਦਾ ਬਹੁਤਾ ਵੱਡਾ ਨਹੀਂ ਕਰਨਾ।
ਹਾਂਜੀ।
ਲੈ।
ਮੁੱਲ ਮੈਂ ਤੇ ਭਾਵੇਂ ਇੱਕ ਲੱਖ ਪੰਜ ਕਰ ਦੋ, ਭਾਵੇਂ ਲੱਖ ਕਰ ਦੋ, ਤੇ ਵੀ ਗੰਡੀਆਂ ਵਾ ਵੇਖਣ ਦੇ ਰੋਜ਼ ਵੇਖਦੀਆਂ ਵਾ, ਆਪਾਂ ਉਹ ਨਹੀਂ ਕਰਨਾ।
ਹਾਂਜੀ। ਹਾਂਜੀ ਹਾਂਜੀ।
ਵੇ ਸਾਲਾ ਝੂਠ ਮਾਰਨਾ ਪੈਂਦਾ, ਇਹ ਝੂਠ ਨਹੀਂ ਮਾਰਦੇ ਗੱਲ ਆ।
ਝੂਠ ਨਹੀਂ ਮਾਰਨਾ, ਕੋਲ ਲੋੜਿਆ ਮਾਰਨੀ, ਸੱਚ ਕਹਿ ਕੇ ਦੇਣੀ ਆ, ਵਿਜੇ ਤੇ ਨਾ ਵਿਜੇ।
ਹਾਂਜੀ।
ਇੱਕ ਝੂਠ ਮਾਰਨਾ ਉਹਦੇ ਨਾਲ ਵੀਹ ਝੂਠ ਹੋਰ ਗੰਢਣੇ ਪੈਣੇ ਆ, ਤੇ ਝੂਠ ਨੇ ਫਿਰ ਝੂਠ ਹੀ ਰਹਿਣਾ,
ਹਾਂਜੀ ਹਾਂਜੀ।
ਸੱਚ ਫੇਰ ਨਹੀਂ ਮੰਨਣਾ।
ਸੱਚ ਫੇਰ ਨਹੀਂ ਬਣਨਾ। ਤੇ ਸੱਚ ਜਿਹੜਾ ਇੱਕ ਵਾਰੀ ਜਾ ਕੇ ਦੇਖ ਪੈਂਦਾ ਵੀ ਸੱਚ ਹੈਗਾ ਵਾ, ਤੇ ਸੱਚ ਦਾ ਬੋਲ ਪੈਣਾ, ਝੂਠ ਦੀ ਕਦੀ ਝੂਠ ਦਾ ਦੀਵਾ ਨਹੀਂ ਕਦੀ ਜਗ੍ਹਾ ਨਾਲ ਜਗਦਾ ਹੁੰਦਾ।
ਹਾਂਜੀ।
ਬਾਕੀ ਹਰ ਬੰਦੇ ਨੂੰ ਹਰ ਬਾਰੇ ਪਤਾ ਹੀ ਹੁੰਦਾ ਕਿ
ਹਾਂ, ਹਰ ਬੰਦੇ ਨੂੰ ਹਰ ਬੰਦੇ ਬਾਰੇ ਪਤਾ ਹੁੰਦਾ। ਇਹ ਮੈਂ ਜਿਹੜੀ ਹਾਂ ਨਾ ਹੀ ਨਾ ਪਚਾਸੀ ਹਜ਼ਾਰ ਦੀ ਦੇਖਣੀ
ਠੀਕ ਹੈ ਜੀ।
ਸਾਰਾ ਆਰ ਜਿੰਨੇ ਵਪਾਰੀ ਨੂੰ ਲਗਾਇਆ ਦੀ ਗੱਲ ਨਹੀਂ ਕਰ, ਸਾਰੇ ਚੰਗੇ ਸਾਡੇ ਤੋਂ ਉਹ ਅਮਲੇ।
ਹਰ ਜਗ੍ਹਾ
ਜੇ ਕੋਈ ਪਚਾਸੀ ਦੀ ਮੈਂ ਦੂਗਾ ਨਾ,
ਏਡੀ ਮੈਂ ਤੇ ਨਾ ਦੁੱਧ ਹੋਵੇ, ਤੇ ਦੋਵਾਂ ਟਾਈਮ ਚਵਾਈ ਹੋਵੇ, ਟਾਈਮੋ ਟਾਈਮ
ਏਡੀ ਮਹੀਂ ਐਡਾ ਉਹਦਾ ਟਾਈਮੋ ਟਾਈਮ ਚੋ ਕੇ ਲਵੇ ਤੇ
ਠੀਕ ਹੈ ਜੀ।
ਟਾਈਮੋ ਟਾਈਮ ਚਵਾਈ ਹੋਵੇ ਬਰਾਬਰ, ਜੇ ਕੋਈ ਚੋਦੇ ਮੰਨਾਂਗੇ
ਜਿੱਦਾਂ ਕਿ ਉਦਾਂ ਕਰ ਲਾਂਗੇ। ਬਾਰਾਂ ਕਿਲੋ ਹਾੜ ਕੇ ਦਵਾਂਗੇ ਲੀਟਰ ਨਾਲ,
ਠੀਕ ਹੈ ਜੀ।
ਅਸੀਂ ਵਿਆਹ ਦੇ ਕਹਿੰਦੇ ਤੇ ਕਿਤੇ ਲਵਾਂਗੇ।
ਠੀਕ ਹੈ ਜੀ।
ਲੀਟਰ ਨਾਲ ਦੋ ਟਾਈਮ ਚੋ ਕੇ ਦਵਾਂਗੇ, ਤਿੰਨ ਚੋਲੇ ਵੀ ਤਸੱਲੀ ਕਰ ਲੈ।
ਬਸ ਗੱਲਾਂ ਬਾਤਾਂ ਨਾਲ ਨਹੀਂ ਕਹਿਣਾ, ਕੋਈ ਗੱਲਾਂ ਨਾਲ ਸਾਰਨਾ ਵਾ
ਹਾਂਜੀ।
ਤੇ ਮੈਂ ਵੀ ਆਮੋ ਸਾਹਮਣੇ ਆਣ ਕੇ ਵੇਖ ਲੈ।
ਹਾਂਜੀ ਹਾਂਜੀ।
ਅੱਜ ਕੋ ਦਸ ਕਿਲੋ ਦੁੱਧ ਜੇ ਇਹ ਸੂਆ ਤੀਜਾ ਭਾਵੇਂ ਹੋਵੇ।
ਇਹ ਵੀ ਜੀ ਸੂਆ ਕਿੰਨਾ ਜੋ? ਠੀਕ ਹੈ ਜੀ। ਘੁਮਾ ਲਓ।
ਆਹ ਲੋ ਯਾਰ ਕਰਮਾ ਲਈਏ ਇੱਥੇ ਖੜਾ। ਇਹਦੇ ਮਗਰ ਕੀ ਕੱਢੀ ਆ?
ਨਹੀਂ। ਇਹ ਕਟਾ ਕਟਾ ਕਟਾ
ਇਹਦੇ ਮਗਰ ਵੀ ਕਟਾ ਗਿਆ। ਠੀਕ ਹੈ ਜੀ। ਤੇ ਵੀਰ ਜੀ ਇੱਕੋ ਦੁੱਧ ਕਿੰਨਾ ਕੁ ਜੋ?
ਇਹਦੇ ਕੋਲ ਦਸ ਕਿਲੋ ਦੇ।
ਠੀਕ ਹੈ ਜੀ।
ਇਹਦਾ ਮੁੱਲ ਉਹ ਕਰਨਾ ਵਾ ਜਿਹੜੀ ਫੱਗਣ ਚੇਤ ਨੂੰ ਉਹਨਾਂ ਦੀ ਵੇਚੀਏ, ਫੱਗਣ ਚੇਤ ਨੂੰ ਵੀ ਮੈਂ ਸੱਤਰ ਦੀ ਵੀ ਪਝੱਤਰ ਦੀ ਵੇਚ ਦਈਦੀ ਆ,
ਅੱਛਾ ਜੀ। ਠੀਕ ਹੈ। ਹਾਂਜੀ।
ਜਿੰਨੇ ਦੀ ਮਰਜ਼ੀ ਜਗਾ ਮਹੀਂ ਗਿਆਨ ਵਾਲਾ ਵਾ, ਗਿਆਨ ਵਾਲਾ ਮੈਂ ਦਾ
ਜਿਹਦੇ ਦੀ ਮਰਜ਼ੀ ਹੋਣੀ ਵੇਚਦੇ ਨਹੀਂ ਵੇਚ ਦਿੰਦੇ ਆ। ਪਰ ਸਾਡੇ ਕੋਲ ਮਈਆਂ ਬਥੇਰੀਆਂ ਰੱਬ ਦੀ ਮੈਨੇ ਉਹ ਚਾਰ ਰੁਪਏ ਬੱਚੀਆਂ ਵਾ, ਇੱਕ ਨਹੀਂ ਦੋ ਨਹੀਂ।
ਹਾਂਜੀ ਹਾਂਜੀ।
ਅਸੀਂ ਤਾਂ ਹਾਂ ਵਾਲਾ ਮੁੱਲ ਕਰਨਾ ਬਿਲਕੁਲ ਪੈਂਹਠ ਹਜ਼ਾਰ ਦੀ ਮੈਂ ਦੇਣੀ ਆ,
ਠੀਕ ਹੈ ਜੀ।
ਦਸ ਕਿਲੋ ਦੁੱਧ ਚੰਗੀ ਭਲੀ ਮਹੀਂ ਆ।
ਪੱਕਾ ਮੁੱਲ ਜਿਹੜਾ
ਹਾਂਜੀ।
ਕਈ ਪੈਂਹਠ ਹਜ਼ਾਰ ਦੀ ਮੈਂ ਦੇਣੀ ਆ।
ਬਾਕੀ ਇੱਥੇ ਆ ਕੇ ਤਸੱਲੀ ਕਰ ਲੈ ਕੋਈ।
ਅਗਲਾ ਆ ਕੇ ਵੇਖੂ ਨਾ ਆਪੇ ਲੱਗੂ ਪਤਾ ਵੀ ਹੈਗੀ ਸਾਡੇ ਕਹਿਣ ਦੀ, ਸਾਡੀਆਂ ਸਫਾਈਆਂ ਕੱਲੀਆਂ ਨਾਲ ਗੱਲ ਹੀ ਬਣਨੀ। ਅਗਲਾ ਜਾਣ ਕੇ ਵੇਖੋ, ਜਿੰਨੇ ਮਾਲ ਲੈਣਾ ਦੱਸੂਗਾ ਤੇ ਫਿਰ ਗੱਲ ਬਣਨੀ ਆ।
ਗਾੜੀ ਵੀ ਕੋਈ ਦਿਖੇਗਾ ਕਦੇ ਗੱਲਾਂ ਨੂੰ।
ਗਾੜੀ ਕੋ ਦਿਖੇ ਨਹੀਂ ਤੇ ਗੱਲਾਂ ਨਾਲ ਤਾਂ ਸਰਨਾ ਨਹੀਂ ਗਾ।
ਹਾਂਜੀ।
ਦਸ ਕਿਲੋ ਦੁੱਧ ਤੁਹਾਡੇ ਦੂਜਾ ਸੂਆ ਜੇ।
ਬੋਲੋ
ਇਹਦੇ ਕੋਲ ਦਸ ਕਿਲੋ ਦੁੱਧ ਲੀਟਰ ਮਾਰ ਕੇ ਦੇਵਾਂਗੇ ਦੁੱਧ। ਜੇ ਝੱਗ ਵਾਲਾ ਤੇ ਫਿਰ ਜ਼ਿਆਦੇ ਆ, ਜੇ ਜਵਾਬ ਸਮਾਨ ਐਡਾ ਜ਼ਿਆਦਾ ਚੰਗਾ ਵੀ ਬਾਲਟੀ ਛੇ ਕਰਨ ਲੱਗ ਜਾਂਦੀ ਆ।
ਠੀਕ ਹੈ ਜੀ।
ਦੂਜੇ ਸੂਏ ਝੋਟੀ ਆ, ਐਨੂੰ ਕਰ ਲਾ।
ਠੀਕ ਆ ਬੱਚੇ ਤੋਂ ਮਨਾ।
ਕੋਈ ਜੀ ਦੂਜੇ ਸੂਏ ਝੋਟੀ ਆ, ਜਵਾਬ ਪਸਮਾ ਇੱਕ ਨੰਬਰ ਦਾ ਵੇਖੋ।
ਮਗਰ ਇਹਦੇ ਕਟਾ ਕੋਈ ਨਾ ਵੀ ਦਸ ਬਾਰਾਂ ਪੰਦਰਾਂ ਦਿਨ ਲਾ ਲੇ ਕੋਈ।
ਪੰਦਰਾਂ ਨਾਲੇ ਕੋ ਗੱਲ ਨਹੀਂ ਕੋਈ।
ਤੇ ਜਵਾਬ ਸਮਾਨ ਜਵਾਬ ਸਮਾਨ ਤੇ ਐਡਾ ਜ਼ਿਆਦਾ ਚੰਗਾ ਮਈਆਂ ਦਾ ਵੀ ਗੱਲਾਂ ਹੀ ਗਾਹਣੀਆਂ ਜੇ।
ਠੀਕ ਹੈ ਜੀ।
ਬਾਕੀ ਇੱਥੇ ਕਿਸੇ ਨੇ ਆਉਣਾ, ਤਸੱਲੀ ਕਰਨੀ ਚੋਲਣੀ।
ਤਸੱਲੀ ਕਰਕੇ ਕਹਿੰਦੇ ਵੇਖ ਕੇ ਖੜਦੀਆਂ ਵਾ, ਪੈਸੇ ਦੇਣੇ ਕਿਸੇ ਨੇ, ਅਸੀਂ ਵੀ ਪੈਸੇ ਦੇ ਗਏ, ਅਗਲੇ ਵੀ ਪੈਸੇ ਦੇਣੇ। ਬਾਕੀ ਕਹਿਣ ਵਾਲੀ ਗੱਲ ਨਹੀਂ ਵੀ
ਬੜਾ ਮਗਰ ਹੋ ਗਿਆ ਮੇਰੀ ਕੈਮਰਾ ਚੱਡਾ ਬੜਾ
ਹਾਂਜੀ ਹਾਂਜੀ।
ਚੱਲ ਮਗਰੋਂ ਆ ਮਗਰੋਂ।
ਮੈਂ ਕਿਦਾਂ ਕਿਦਾਂ
ਲੈ ਜਾਓ ਵੀਰ ਜੀ, ਬੰਦ ਹੋ।
ਦਸ ਕਿਲੋ ਲੀਟਰ ਨਾਲ ਹਾਰ ਕੇ ਦੇਵਾਂਗੇ। ਸਾਡੀ ਮਈ ਭੂਰ ਛੱਟਾ ਕੋਈ ਗੱਲਬਾਤ ਹੋਵੇ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ।
ਠੀਕ ਹੈ ਜੀ।
ਦੋ ਮਹੀਆਂ ਵੇਲੇ ਹੁਣ ਬਠਿੰਡੇ ਗਈਆਂ, ਹੁਣ ਇਹ ਗੱਡੀ ਤੋਰੀ ਆ।
ਠੀਕ ਹੈ।
ਹਾਂ, ਦੋ ਝੋਟੀਆਂ ਹੁਣ ਬਠਿੰਡੇ ਗੱਡੀ ਉਹਨੇ ਤੋਰ ਕੇ ਹਟੇ ਆ ਜੀ।
ਅਜੇ ਆ ਲੱਦ ਕੇ ਹਟੇ ਆ।
ਇੱਕ ਮਹੀਂ ਸਵੇਰੇ ਹੋਰ ਗਈ ਲਾਗੇ ਆਪਣੇ, ਉਹਦਾ ਬੱਚਾ ਮਰ ਗਿਆ ਝੋਟੀ ਦਾ, ਉਹ ਸਵੇਰੇ ਆਪਣੇ ਲਾਗੇ ਗਈ ਆ, ਇੱਥੋਂ ਚਾਰ ਪੰਜ ਕਿਲੋਮੀਟਰ ਗਈ ਆ। ਹਾਂਜੀ,
ਇਹ ਦੂਜਾ ਸੂਆ ਝੋਟੀ, ਡਿਜ਼ਾਈਨ ਬਹੁਤ, ਭਾਵੇਂ ਇਹਦਾ ਪਝੱਤਰ ਮੁੱਲ ਹੋਵੇ ਤੇ ਪਝੱਤਰ ਦੀ ਲਾਏ ਨਹੀਂ ਕਿਸੇ ਨੇ, ਪਰ ਨਹੀਂ ਅਸੀਂ ਇਹੋ ਜਿਹਾ ਲੱਭ ਨਹੀਂ ਕਰਨਾ ਮੁਲਾਜ਼ਮ
ਹਾਂਜੀ।
ਸਾਨੂੰ ਭਾਅ ਨਾਲ ਮਿਲੀਆਂ ਵਾ, ਭਾਅ ਨਾਲ ਲੈਣ ਦੇ ਘਰਾਂ ਨੂੰ ਫਿਰ ਫੁਰ ਕੇ ਮਾਲ ਮਿਲਣ ਡਿਆ,
ਇਹਦਾ।
ਹਾਂਜੀ।
ਉਹਦੇ ਹਿਸਾਬ ਨਾਲ ਹੀ ਦੇਈ ਜਾਂਦੇ ਆ। ਤੇ ਚਲੋ ਬਹੁਤਾ ਨਹੀਂ ਮੁੱਲ ਕਰਨਾ ਦਾ ਵੀ, ਝੋਟੀ ਆ, ਕੋਈ ਖੋਲਾ ਨਹੀਂਗਾ। ਉਹ ਤੀਜੇ ਦੇ ਚੌਥੇ ਦੂਜੇ ਸੂਏ ਝੋਟੀ ਆ।
ਦਸ ਕਿਲੋ ਦਾ ਲੀਟਰ ਆ, ਏਡੀ ਏਡੀ ਮੋਟੀ ਤਾਰ ਉਂਗਲ ਦੀ।
ਹੂੰ।
ਇਹ ਵੀ ਹਾਂ ਨਾ ਪੈਂਹਠ ਦੀ ਦੇਣੀ ਆ, ਪੈਂਹਠ ਹਜ਼ਾਰ ਝੋਟੀ ਦੇਣੀ ਆ।
ਠੀਕ ਹੈ ਜੀ।
ਪੈਂਹਠ ਦੀ ਜ਼ਿਆਦਾ ਸਿਆਲ ਚ ਹੋ ਕੇ ਤੇ ਫੱਗਣ ਚੇਜ ਨੂੰ ਵੇਚ ਦੀਦੀ ਆ।
ਪੈਂਹਠ ਦੀ ਹੁਣ ਨਹੀਂ ਕੋਈ ਦਊਗਾ ਜਿਹੜੇ ਹਿਸਾਬ ਨਾਲ ਪਾਵਾਂਗੇ।
ਹੁਣ ਨਹੀਂ ਦਊ ਕੋਈ, ਇਹ ਵੀ ਸਾਨੂੰ ਇਹ ਗੱਲ ਦਾ ਪਤਾ ਜੀ।
ਇਹ ਆ ਦੂਜੇ ਆਪਣਾ ਦੂਜੇ ਸੂਏ ਵਛੀ ਆ ਜਰਸੀ, ਆਪਣੇ ਕੋਲ ਰਾਤ ਦੀਆਂ ਆਈਆਂ, ਇੱਕ ਹੁਣੇ ਆਈ, ਦੋ ਰਾਤੀ ਆਈਆਂ।
ਠੀਕ ਹੈ ਜੀ। ਠੀਕ ਹੈ।
ਆਹ ਵੇਖੋ, ਤੇ ਐਦਾਂ ਹੀ ਬਹਿ ਭਾਵੇਂ ਥੱਲੇ, ਐਡੀ ਕਰਮ ਵਾਲੀ ਆ। ਦੁੱਧ ਇਹਦੇ ਕੋਲ ਹੋ ਸਕਦਾ ਝੇਗ ਵਾਲਾ ਚੌਦਾਂ ਵੇ, ਪਰ ਆਪਾਂ ਬਾਰਾਂ ਕਿਲੋ ਕਹਿਣਾ।
ਠੀਕ ਹੈ। ਤੇ ਮਗਰ ਵੀਰ ਜੀ ਕੀ ਆ ਗਏ?
ਮਗਰ ਇਹਦੇ ਵਛੀ ਵਛੀ ਵਿਖਾਲ ਦੇ ਤੁਹਾਨੂੰ।
ਬਾਈ
ਲਿਆਉਂਦੇ ਹਰ ਤੁਸੀਂ ਪੱਠੇ ਲਿਆਉਣੇ ਆ ਜੇ ਐਡੇ ਮੈਨੂੰ ਪੱਠੇ ਪੱਠੇ ਪਾਉਣੇ, ਮਈਆਂ ਵੇਚਣ ਦੇ ਬੰਦੇ ਆ ਕੇ ਮੈਂ ਲਾਵਾਂ।
ਨਹੀਂ, ਪੱਠੇ ਆਉਂਦੇ ਨਾ।
ਉਹ ਮਈਆਂ ਫਿਰ ਗੱਲੀਆਂ ਨਾ ਦੂਰ ਅੱਗੇ
ਦੂਜੇ ਸੂਏ ਵਛੀ, ਦੂਜੇ ਸੂਏ ਜੇ ਵਛੀ ਤੇ ਥੋੜੀ ਜਿਹੀ ਨਾ ਅਜੇ ਸਾਹਮਣ ਸੁਮਣ ਵਾਲੀ ਆ, ਕਿਉਂ ਘਰਾਂ ਚੋਂ ਆਈਆਂ ਵਾ।
ਬੋਲੋ। ਬਾਕੀ ਸੇਲ ਠੰਡੀਆਂ ਵੇਖੋ, ਇਹ ਨਹੀਂ ਵੀ ਲੱਤ ਮਾਰਨੀ ਆ ਜਾਂ ਕੋਈ ਕਰਨਾ ਵਾ ਨਾ, ਆਹ ਦੀਆਂ ਸੂਈਆਂ ਜਿੱਦਾਂ ਮਰਜੀ ਪਿਓਰ ਜਰਸੀ ਜੇ।
ਹੜ ਪਿਓਰ ਜਰਸੀ ਬੋਦੀ।
ਕਰਿਓ ਫਿਰ ਫੋਨ, ਚਲੀਏ ਤੁਹਾਡੇ ਰੱਖਿਆ ਹੋਇਆ
ਤੇ ਮਗਰ ਵੀਰ ਜੀ ਵੱਛੀ ਕਿਹੜੀ ਹੈ ਜੋ?
ਹਾਂਜੀ, ਇਹਦੇ ਮਗਰ ਵਛੀ ਲਾਲ ਆ ਜਰਸੀ, ਜਰਸੀ ਕਰਾਓ ਕਿ ਜਰਸੀ ਵਛੀ
ਵੱਛੀ ਵੀ ਜਰਸੀ ਆ?
ਨਹੀਂ। ਆਹ ਵੱਛੀ ਜਰਸੀ ਇਹਦੀ, ਜਰਸੀ ਆ ਵੇਖੋ,
ਗਲਤੀ।
ਠੀਕ ਹੈ ਜੀ।
ਆਹ ਵੱਛੀ ਜਰਸੀ ਇਹਦੀ, ਦੋਵਾਂ ਦੀਆਂ ਵੱਛੀਆਂ, ਇੱਕ ਦਾ ਵੱਛਾ।
ਬਹੁਤੀ ਪਿਓਰ ਹੈ ਵਛੀ। ਕਿਦਾਂ ਦੇਖੋ ਆਹ ਕਿਦਾਂ ਪਿਓਰ ਹੈ। ਅਜੇ ਨਵਾਏ ਧਵਾਏ ਕਿਤੇ ਸਰਫ ਪਾ ਕੇ ਰੰਗ ਨਿਕਲਦਾ ਨਾ, ਚਮਕਾਰੇ ਮਾਰੂਗੀ।
ਹਾਂਜੀ, ਦੱਸੋ ਫਿਰ।
ਇਹਦਾ ਮੁੱਲ ਮੁੱਲ ਦਾ ਪਤਾ ਕੀ ਚੱਕਰ ਆ, ਭਾਵੇਂ ਪੰਤਾਲੀ ਕਰ ਦਈਏ, ਪੰਜਾਹ ਕਰ ਦਈਏ, ਚਲੋ ਜਰਸੀ ਥੋੜੀ ਡਿਮਾਂਡ ਵੱਧ ਆ, ਹਰ ਬੰਦੇ ਨੂੰ ਪਤਾ। ਦੱਸ ਦੋ ਫਿਰ ਕਿੰਨੇ ਕਿੰਨੇ
ਨਹੀਂ, ਡਿਮਾਂਡ ਵੱਧ ਦੀ ਗੱਲ ਨਹੀਂ ਹੈਗੀ, ਵੱਧ ਤੇ ਘੱਟ ਵੀ ਚਲੋ ਸਾਨੂੰ ਭਾਅ ਨਾ ਮਿਲੀ ਆ। ਇਹਦਾ ਕੋਈ ਚਾਲੀ ਨਹੀਂ, ਕੋਈ ਪੰਤਾਲੀ ਨਹੀਂ ਆ,
ਅਸੀਂ ਤੇ ਭਾਵੇਂ
ਹਾਂਜੀ।
ਪੈਂਤੀ ਹਜ਼ਾਰ ਦੀ ਵੱਛੀ ਹਾਂ ਨਾ ਦੇਣੀ ਆ।
ਠੀਕ ਹੈ ਜੀ।
ਹਾਂ,
ਬਾਰ ਦੁੱਧ ਹੋਊ ਚੌਦਾਂ, ਪਰ ਬਾਰਾਂ ਕਿਲੋ ਦਵਾਂਗੇ ਮਿਣ ਕੇ। ਰੋਕ ਰੋਕ ਕੇ ਥਣ ਕੱਢੂਗੀ, ਠੰਡੀ ਜਿੱਦਾਂ ਭਾਵੇਂ ਲੰਮੇ ਬੈਗ ਚੋਲੇ ਕੋਈ।
ਸੀਲ ਕੋਈ ਰੱਸੀ ਨਹੀਂ ਪਾਉਣੀ, ਵੱਛੀ ਮਗਰੇ ਦੇ ਤੇ ਦੂਜੀ ਸੂਏ ਵਿਆੜੇ ਆ ਪਿਆ।
ਠੀਕ ਹੈ ਜੀ। ਠੀਕ ਹੈ ਜੀ।
ਆ ਪਹਿ ਆ ਪਹਿਲਾਂ ਜੇ ਵਛੀ
ਹਾਂਜੀ, ਪੈਂਤੀ ਹਜ਼ਾਰ ਹੀ ਦੇਵਾਂਗੇ। ਗਾ
ਇਹ ਵੀ ਸੂਈ ਵੀਰ ਜੀ?
ਇਹ ਸੂਈ ਜੇ, ਇਹਦੇ ਮਗਰ ਹੀ ਵਛੀ, ਇਹਨੂੰ ਸੂਈ ਨੂੰ ਹੋ ਗਏ ਕੋਈ ਅੱਠ ਦਸ ਦਿਨ ਹਫਤਾ।
ਗਾਲਾਂ ਤੇ ਕੱਲ੍ਹ ਵੀ ਦੋ ਲੈਂਦੀਆਂ ਟੱਪੀਆਂ ਤੇ ਵੀਡੀਓ ਤੋਂ ਬਣਾ ਹੀ ਗੁਰਦਾਸਪੁਰ ਚੱਲ ਗਈਆਂ, ਕੱਲ੍ਹ ਵੀ ਚੱਲ ਗਈਆਂ ਦੋ ਹੋ ਗਏ।
ਹਾਂਜੀ। ਤੇ ਇਹਦੇ ਥੱਲੇ ਦੁੱਧ ਕਿੰਨਾ ਕੁ ਜੋ?
ਜੇ ਇਹ ਕੋਲ ਵੀ ਹੋਇਆ ਚੌਦਾਂ, ਪਰ ਬਾਰਾਂ ਵੱਡੀ ਵੈੜ ਹੈ ਪਹਿਲਣ।
ਮੁੱਲ
ਹਾਂਜੀ।
ਇਹ ਵੀ ਨਿੱਕੀ ਜਿਹੀ ਬੱਚੀਆਂ ਹੀ ਨਹੀਂ ਹੈਗੀਆਂ ਇਹ।
ਦੰਦਾਂ ਦੀ ਕਰਕੇ ਵਾਲਾ ਖੋਲ ਕੇ ਵਾਲਾ ਜੀ ਦੰਦਾਂ ਦੀ ਵੇਖ ਚੌਗੀ ਮੇਰੇ ਸਾਹਮਣੇ।
ਦੰਦ ਚੌਕੀ ਨਹੀਂ ਡਰਦੇ ਡੰਗਰ ਦੇ।
ਚਲੋ ਕੋਈ ਨਹੀਂ।
ਠੰਡੀ ਧੀਰੀ ਸੀਲ ਪੂਰੀ ਇਹ ਵੀ, ਬੜੀ ਠੰਡੀ ਧੀਰੀ ਇਹ ਵੀ ਸੀਲ ਹੈ ਵੀ ਇਹ ਨਹੀਂ ਵੀ ਲੱਤ ਮਾਰਨੀ ਨੇ ਨਾ, ਐਦਾਂ ਹਰ ਮਰਜ਼ੀ ਕਰ ਲਓ।
ਹਾਂਜੀ।
ਬਹੁਤ ਰਾਣੀਆਂ ਠੰਡੀਆਂ ਆ ਕੇ ਰੋਕ ਰੋਕਾ ਥਣ ਕੱਢਦੀਆਂ ਪਸਮ ਜਿਹਾ ਤੇ ਚੋਈਆਂ ਟਾਈਮ ਕੋਈ ਨਹੀਂ ਆਇਆ ਜੇ।
ਹਾਂਜੀ।
ਬਾਕੀ ਜਿੰਨੇ ਆਉਣਾ ਸ਼ਾਮਾਂ ਨੂੰ ਇਹ ਤਸੱਲੀ ਕਰੇ ਆਪਣੀ।
ਸ਼ਾਮਾਂ ਨੂੰ ਜਿਹਨੂੰ ਕਿਸੇ ਨੇ ਆਉਣਾ ਨਾ, ਇਹ ਹੋਣੀਆਂ ਅੱਗੇ ਤੋਂ ਹੋਣੀਆਂ ਪਿੱਛੇ ਬਣੀਆਂ ਹੋਣਗੀਆਂ।
ਦੱਸਿਆ ਇਹ ਹੁਣ ਚੋਈਆਂ ਦੀ ਵੀਡੀਓ ਬਣਾਈ ਨਾ, ਜਦੋਂ ਕਹਿੰਦੇ ਆਮੋ ਸਾਹਮਣੇ ਵੇਖੇ ਕਿਸੇ ਨੇ ਚੋਈਆਂ ਦੀਆਂ।
ਤੋ ਆਪਾਂ ਚੋਈਆਂ ਦੀ ਬਣਾਈ, ਆਪਾਂ ਡੱਕੀਆਂ ਦੀ ਨਹੀਂ ਬਣਾਈ।
ਹਾਂਜੀ।
ਹਾਂ, ਆਪਣੀ ਤਸੱਲੀ ਕਰੇ ਬਾਕੀ।
ਹਾਂ, ਤਸੱਲੀ ਕਰਕੇ ਖੜੀ ਅਗਲਾ,
ਇਹਨਾਂ ਡਰ ਥੋੜੀ ਕੋਈ ਵੀ ਅੱਜ ਰਹਿ ਗਏ ਨੇ, ਸਵੇਰੇ ਅਸੀਂ ਕੱਢਣੀਆਂ ਉਹ ਕਰਨਾ। ਇਹ ਭਾਵੇਂ ਜਿੰਨੇ ਦਿਨ ਮਰਜ਼ੀ ਇੱਥੇ ਕਰਮ ਵਾਲੇ ਮਜਾ
ਬਸ ਮਰਜ਼ੀ ਕੋ ਆਵੇ ਜੋ ਦੋਵਾਂ ਨੂੰ ਚਾਵਾਂ ਨੂੰ, ਜੇ ਵੇਗੀਆਂ ਤੇ ਸੱਤ ਵਜਣੇ ਆ ਤਾਂ ਬੰਦੇ ਵੇਗੀ ਜਾਣੀਆਂ, ਕੋਈ ਗਾਵਾਂ ਰੋਜ਼ ਹੀ ਦੋ ਕੋ ਉਂਝ ਹੀ ਵੇਗੀ ਜਾਂਦੀਆਂ। ਵੀਡੀਓ ਤੈਨੂੰ
ਆ। ਚਲੋ ਚੱਲਣ ਡਿਆ ਕੰਮ।
ਹਾਂਜੀ।
ਇਹਦਾ ਮੁੱਲ ਦੱਸ ਦੋ,
ਆ ਵੀਡੀਓ ਇਹਦਾ ਮੁੱਲ ਬਹੁਤਾ ਨਹੀਂ ਕਰਨਾ, ਕੋਈ ਪੰਤਾਲੀ ਨਹੀਂ, ਕੋਈ ਪੰਜਾਹ ਨਹੀਂ, ਮੁੱਲ ਤਾਂ ਬਤਾਲੀ ਕਰ ਦਈਏ, ਚਾਲੀ ਕਰ ਦਈਏ, ਹਾਂ ਨਹੀਂ ਅਠੱਤੀ ਹਜ਼ਾਰ ਦੇਣੀ ਹੈ।
ਹਾਂਜੀ। ਠੀਕ ਹੈ।
ਅਠੱਤੀ ਹਜ਼ਾਰ ਦੀ ਵਛੀ ਹਾਂ ਦੇਣੀ ਆ, ਭਾਵੇਂ ਪਾਈ ਦਾ ਜੇ ਚੋਣਾ।
ਭਾਵੇਂ ਵਪਾਰੀ ਲੈ ਜੇ, ਜੇ ਘਾਟਾ ਵੀ ਦੱਸ ਦਿਓ।
ਇਹਦੇ ਮਗਰ ਵੀ ਵੱਛੀ ਆ?
ਇਹਦੇ ਮਗਰ ਤਿੰਨਾਂ ਮਗਰ ਵਛੀਆਂ,
ਇਹਦੀ ਵੱਛੀ ਆ, ਆਹ ਵੇਖੋ ਵੱਛੀ ਖਾ ਲਓ ਜੀ,
ਇਹਦੇ ਮਗਰ ਜਰਸੀ ਵਸੀ, ਪਿਓਰ ਜਰਸੀ।
ਇਹਦੀ ਜ਼ਿਆਦਾ ਚੰਗੀ ਜੇ।
ਇਹਦੀ ਵੱਛੀ ਆ ਜੀ, ਆਹ ਵੱਛੀ ਇਹਦੀ ਵੇਖੋ ਜਿਹੜੀ ਸ਼ਾਨਦਾਰ ਹੈ।
ਠੀਕ ਹੈ ਜੀ।
ਇਹਨਾਂ
ਵੱਛੀਆਂ ਦੋਵੇਂ ਇੱਕ ਨੰਬਰ ਦੀਆਂ, ਉਹਦੀ ਤਿੰਨ ਨੰਬਰ ਤੇ ਉਹਦਾ ਵੱਛਾ ਵਾ।
ਠੀਕ ਹੈ।
ਆ ਝੋਟੀ ਦਾ ਲਾਗੇ ਵੇ ਤੁਹਾਡੇ ਲਾਗੋਂ ਪਤਾ ਪੈਂਹਠ ਹਜ਼ਾਰ ਮੁੱਲ ਮੈਂ ਤਾਂ ਜੀ ਕਾਂਡਾ ਵੇ ਉਹਦਾ ਲਾਗੋਂ ਲੈਣ ਨੂੰ। ਵੇਖ ਲਓ, ਸਾਡਾ ਆਪਣਾ ਹੀ ਪਤਾ ਵਾ।
ਇਹ ਆਪਣੇ ਪਤਾ ਘਰ ਦਾ ਹੀ ਇਹ ਵੀ।
ਇਹ ਦੂਜੇ ਆਪਣੇ ਪਹਿਲੇ ਵਛੀ ਵੀ ਹੁਣੇ ਆਈ ਆਪਣੇ ਕੋਲੇ, ਇਹ ਲਿਆ ਕੇ ਲਾਈ।
ਇਹ ਹੁਣ ਜਗ ਲਾਈ ਹੈ ਜੀ,
ਰੋਕ ਰੋਕ ਥਾਣੇ ਇਹਦੇ ਕੋਲ ਇਹਦੇ ਕੋਲ ਘਰ ਵਾਲਿਆਂ ਨੂੰ ਪੰਦਰਾਂ ਚੌਦਾਂ ਕਿਲੋ ਕਿਹਾ, ਪਰ ਅਸੀਂ ਤੇਰਾਂ ਕਿਲੋ ਦੀ ਗਰੰਟੀ ਦਿੰਦੇ ਨੇ।
ਬਾਰਾਂ ਹੀ ਕਰਕੇ ਦੇਣੀ ਅਸੀਂ, ਤੇਰਾਂ ਵੀ ਦੇਣਗੇ ਅਸੀਂ।
ਵੀਰ ਜੀ, ਇਹ ਸੂਆ ਕਿੰਨਵਾਂ ਜੋ?
ਇਹ ਪਹਿਲਾ ਸੂਆ ਵਛੀ ਬਹੁਤ ਚੰਗੀ ਜ਼ਿਆਦਾ, ਕਿਤੇ ਆਮੋ ਸਾਹਮਣੇ ਆਣ ਕੇ ਕਿਤੇ ਡੰਗਰ ਕਰੀ ਅੱਜ ਵੇਖੇ ਨਾ ਕੋਈ।
ਅਜੇ ਅਜੇ ਲਿਆ ਕੇ ਲਾਈ ਆਪਾਂ ਗੱਡੀ ਚੋਂ,
ਅੱਜ ਮੈਂ ਨਾ ਵੀ ਆਪਣੇ ਆਪ ਨੂੰ ਬਹੁਤਾ ਹੀ ਸੋਹਣਾ ਮਾਲ ਲੱਗਣ ਦਾ ਜਿੱਦਾਂ ਦੀਆਂ ਗੱਲਾਂ ਕਰਨ ਵਾਲੀਆਂ। ਇਹ ਵਛੀ ਬਹੁਤ ਜ਼ਿਆਦਾ ਚੰਗੀ ਆ।
ਡੱਬੀ ਆ ਪਹਿਲਾਂ ਹੈਗੀ ਇਹਦੀ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਬੱਚਾ ਕਿਹੜਾ ਦਾ ਆ ਯਾਰ ਆ ਬੱਚਾ
ਆ ਵੀ ਇੱਥੇ ਬੱਚਾ, ਉਹ ਬੱਚਾ, ਉਹ ਛਾਪਣਾ ਬੱਚਾ ਵੇਖੋ, ਉਹ ਬੱਚਾ, ਉਹ ਬੱਚਾ ਇਹਦਾ,
ਕੋਈ ਨਹੀਂ, ਕੋਈ ਨਹੀਂ, ਵਿਖਾ ਦਿੰਦੇ।
ਬੱਚਾ ਇਹਦਾ, ਪਰ ਵਛੀ ਦੀ ਡਾਢੀ ਆ ਕਿਤੇ ਕਰਮਾਂ ਵਾਲੀ,
ਇਹਦਾ ਬੱਚਾ ਵਾ। ਆਇਓ ਛਾਪ ਨਹੀਂ ਖਾਂਦੇ। ਆ ਬੱਚਾ ਜੀ,
ਠੀਕ ਹੈ ਜੀ। ਲੈ ਜਾਓ, ਮੋੜ ਦੋ।
ਬਹੁਤੀ ਰਾਣੀ ਕਰਮ ਵਾਲੀ ਜੀ, ਠੰਡੀ ਬੜੀ ਆ।
ਚਲੋ ਮੋੜੋ
ਬਾਕੀ ਬਹੁਤ ਚੰਗੀ ਘਰ ਰੱਖਣ ਵਾਸਤੇ।
ਮੋੜੋ।
ਥਾਣ ਵੇਖੋ ਕੀ ਸਪੈਸ਼ਲ ਲੱਗਾ ਇਹਨੂੰ।
ਹੈਂ, ਡੱਬ ਛੱਬ ਵੱਡੇ ਆ,
ਹਾਂਜੀ।
ਚੰਗੀ ਭਲੀ ਵੱਛੀ ਆ ਤੇ
ਐ ਚੰਗੀ ਭਲੀ ਜਾਤ ਨਾਲ ਸਾਲੀ ਉਹ ਜਿਹੀ ਨੀ ਗੀ। ਬੈੜਾਂ ਤਿੰਨੀਆਂ ਤਿੰਨੀਆਂ ਜਾਤ ਨਾਲ ਖਿਲਾ ਲਈਆਂ,
ਇਹਨਾਂ ਨੀ ਮੈਨੂੰ ਪਤਾ ਵੀਡੀਓ ਭਾਵੇਂ ਕਿਸੇ ਨੂੰ ਚੰਗੀ ਲੱਗੇ ਜਾਂ, ਪਰ ਜੇ ਕੋਈ ਆਮੋ ਸਾਹਮਣੇ ਇੱਥੇ ਆ ਜਾਊਗਾ ਨਾ, ਛੱਡ ਕੇ ਨਹੀਂ ਜਾਊਗਾ ਜਿੱਦਾਂ ਦੀ ਵੱਛੀ ਹੈ।
ਤਿੰਨੇ ਇੱਕ ਦੂਜੇ ਤਾਂ ਤਾਂ
ਇਹਦਾ ਮੁੱਲ ਉਹਦਾ ਭਾਵੇਂ ਇਹਦੇ ਨਾਲ ਦੀਆਂ ਵੱਛੀਆਂ ਦਾ ਬਾਜ਼ਾਰ 'ਚ ਜਿਹੜਾ ਰੇਟ ਚੱਲਣ ਡਿਆ ਨਾ, ਸੱਠ ਸੁੱਠ ਚੱਲਣ ਡਿਆ ਉਹਦਾ ਨਾ, ਭਾਵੇਂ ਪਚਵੰਜਾ ਸੱਠ ਚੱਲਣ ਡਿਆ, ਇਹ ਤੋਂ ਘੱਟ ਨਹੀਂ ਹੁੰਦਾ।
ਆ ਚੱਲ ਜਾਂਦਾ ਆ
ਵੱਛੀ ਬਹੁਤ ਜ਼ਿਆਦਾ ਚੰਗੀ ਆ, ਪਰ ਅਸੀਂ ਪੰਤਾਲੀ ਹਜ਼ਾਰ ਦੇਣੀ ਹੈ।
ਪੰਤਾਲੀ ਦੀ ਵੀ ਨਹੀਂ ਦੇਣੀ ਅਸੀਂ, ਬਤਾਲੀ ਹਜ਼ਾਰ ਦੀ ਦੇਣੀ ਆ।
ਠੀਕ ਆ।
ਬਤਾਲੀ ਚੋਂ ਹਜ਼ਾਰ ਛੋੜ ਕਰਕੇ ਅਸੀਂ ਇਕਤਾਲੀ ਦੀ ਦੇਣੀ ਆ।
ਠੀਕ ਹੈ ਜੀ।
ਤੇ ਵੱਛੀ ਪੰਜਾਹ ਦੀ ਵਿਕੂ, ਜਿਹੜਾ ਮਰਜ਼ੀ ਲੈ ਜੇ।
ਪਰ ਇੱਕ ਵਾਰੀ ਵੇਖੋ ਲਾਗੇ ਹੋ ਕੇ ਬੜਾ ਵਿਖਾਲ ਦੋ। ਇਹ ਨਹੀਂ ਗੱਲ ਹੈਗੀ ਵੀ ਵੱਡੀ ਵੀਡੀਓ ਕਰਕੇ ਵਿਖਾ ਲੈਣੇ ਆ, ਵੱਛੀਆਂ ਹੈ ਹੀ ਵੱਡੀਆਂ ਜੀ।
ਬੈੜਾਂ ਹੋਰ ਲਲੀਆਂ ਦੋ ਹੋਣੀਆਂ ਜਿਵੇਂ, ਉਹ ਵੀ ਦੁਪਹਿਰੇ ਲੈ ਆਉਣੀਆਂ।
ਠੀਕ ਹੈ।
ਉਹ WhatsApp ਤੇ ਵੀਡੀਓ ਪਾ ਦਾਂਗੇ।
ਸੂਈਆਂ ਵਾ, ਜੇ ਕਿ ਵੀਰ ਭਰਾ ਲੈਣੀਆਂ ਹੁਣ, ਉਹ WhatsApp video ਪਾ ਦਾਂਗੇ, ਉਹ ਵੀ ਤਿੰਨ ਕੁ ਵਜੇ ਪਾਸ ਕਰਕੇ ਚੋ ਕੇ ਲੈ ਆਉਣੀਆਂ।
ਠੀਕ ਆ, ਤੇ ਦੱਸ ਦਿਓ
ਹੁਣੇ ਤਾਂ ਅੱਗਾ ਆਇਆ ਜੀ।
ਉਹਨੇ ਮੱਝਾਂ ਵੀ ਲਈਆਂ ਦੋ ਕੁ।
ਐਡਰੈਸ ਫਿਰ।
ਐਡਰੈਸ ਆਪਣਾ ਪਿੰਡ ਭਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀ ਬਰੋਡਾ
ਠੀਕ ਹੈ ਜੀ।
ਚੈਨਲ ਨੂੰ ਕਰੋ
ਬਿਲਕੁਲ ਚਾਰ ਕਿਲੋਮੀਟਰ ਆ।
ਠੀਕ ਹੈ ਜੀ।
ਚੈਨਲ ਨੂੰ ਕਰੋ ਸਬਸਕ੍ਰਾਈਬ।
ਤੇ ਨੰਬਰ ਆਪਣਾ ਇਹੋ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ, ਇੱਕੋ ਨੰਬਰ ਦੇਣਾ ਅੱਜ।
ਠੀਕ ਹੈ ਜੀ।
ਤੇ ਸਾਰੇ ਵੀਰ ਭੈਣ ਭਰਾ ਸਤਿ ਸ੍ਰੀ ਅਕਾਲ।
ਇਹ ਸਾਲ
ਤੇ ਵੱਧ ਤੋਂ ਵੱਧ
ਠੀਕ ਹੈ।
ਇੱਕ ਤੇਰਾਂ, ਇੱਕ ਜੇ ਕਿਸੇ ਨੇ ਚੌਦਾਂ ਤੇਰਾਂ ਚੌਦਾਂ ਕਿਲੋ ਵਾਲੀ ਝੋਟੀ ਲੈਣੀ ਨਾ, ਉਹ ਤਿਆਰ ਹੋਣ ਡਈ ਉਹਦਾ। ਆਹ ਵੇਖੋ, ਇਹ ਆ ਵੀ ਦਿਹਾੜੀ ਹਟ ਕੇ ਵਿਖਾਲਾਂਗੇ ਜ਼ਰੂਰ ਸਵਾਸ ਹੋ ਗਏ ਹੋਰ ਲਈਆਂ ਆ।
ਝੋਟੀਆਂ ਹੋਰ ਵੀ ਗਈਆਂ ਬਾਹਰ ਵੀ ਆ ਜਾਣੀਆਂ ਸਵੇਰੇ, ਜਿੱਦਾਂ ਦੀਆਂ ਮਰਜ਼ੀ ਲੈ ਲੈ ਕੋਈ।
ਚੌਦਾਂ ਕਿਲੋ ਦੀ ਗਰੰਟੀ ਝੋਟੀ ਚਵਾ ਕੇ ਦੇਣੀ ਕਿਸੇ ਨੂੰ, ਪਰ ਅਜੇ ਨਹੀਂ ਪਾਉਣੀ।
ਝੋਟੀਆਂ ਸੋਲਾਂ ਸੋਲਾਂ ਕਿਲੋ ਵਾਲੀਆਂ ਝੋਟੀਆਂ ਚੰਗੀਆਂ ਲਈਆਂ ਦੋ
ਠੀਕ ਹੈ ਜੀ।
ਚੰਗੀਆਂ ਲਈਆਂ।
ਤਿੰਨ ਵੱਡੀਆਂ, ਉਹ ਵੀ ਆ ਜਾਣੀਆਂ।
ਇੱਕ ਮਹੀਂ ਹੁਣੇ ਆ ਲੱਗੀ ਆ, ਵੱਡੀ ਮਹੀਂ ਲਈ ਆ।
ਠੀਕ ਹੈ ਜੀ। ਚਲੋ
ਇੱਕ ਮਈ ਤੇ ਬਹੁਤ ਚੰਗੀ ਹੁਣੇ ਆ ਚੱਲੀ ਆ, ਕੋਈ ਗਿਆਰਾਂ ਬਾਰਾਂ ਕਿਲੋ ਦੁੱਧ ਆ।
ਆਓ ਗੱਡੀ ਲੱਗੀ।
ਠੀਕ ਹੈ, ਚਲੋ ਠੀਕ ਹੈ ਫਿਰ।
ਚੰਗਾ ਜੀ, ਧੰਨਵਾਦ।